ਹਾਜੀ ਦੋਸਤੋ ਸ਼ਾਰਟ ਵੀਡੀਓ ਬਣਾ ਰਿਹਾ ਜੀ ਬਾਈ ਰਮਣ ਪਿੰਡ ਬਲਿਆਲਾ ਤਸਵੀਰ ਰਤੀਆ ਤੇ ਜਿਲ੍ਹਾ ਹੈਗਾ ਜੀ ਫਤਿਹਬਾਦ ਤੀਜੇ ਸੂਏ ਸੂਣ ਵਾਲੀ ਚੰਗੇ ਵਜਨ ਵਾਲੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਹਾਂ ਥਣਾ ਦੀ ਮਿੱਤਰੋ ਪੂਰੀ ਸਾਫ ਹੈ 15 16 ਲੀਟਰ ਦੁੱਧ ਵਾਲੀ ਮੱਝ ਹੈ ਮੁੱਲ ਬਾਈ ਨੇ 1 ਲੱਖ ਜਿਹੜਾ 35000 ਕੀਤਾ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀ ਆ ਤਾਂ ਤਸੱਲੀ ਵੈਸੇ ਤੁਸੀਂ ਖੁਦ ਕਰਨੀ ਆ ਪਰ ਆਪਾਂ ਮਿੱਤਰੋ ਆਪਣੀ ਤਸੱਲੀ ਲੈ ਕੇ ਵੀਡੀਓ ਬਣਾਉਣੀ ਆ ਬਾਈ ਦਾ ਜਿਹੜਾ ਪਿੰਡ ਹੈ ਇਧਰੋਂ ਜਦੋਂ ਆਪਾਂ ਬਰੇਟੇ ਕਰਨ ਨੂੰ ਜਾਂਦੇ ਆ ਹਰਿਆਣੇ ਦੇ ਵਿੱਚ ਐਂਟਰ ਹੁੰਨੇ ਆ ਬਰੇਟੇ ਤੋਂ ਵੀ 25 ਕਿਲੋਮੀਟਰ ਹੈ ਜੇ ਆਪਾਂ ਬੋਹਾ ਭਲਾੜੇ ਵਾਲੀ ਸਾਈਡ ਜਾ ਕੇ ਤਾਂ ਇਧਰੋਂ ਵੀ 25 ਕਿਲੋਮੀਟਰ ਹੈ ਜੇ ਆਪਾਂ ਰਤੀਏ ਵਾਲੀ ਸਾਈਡ ਅੱਗੇ ਤਾਂ ਮਿੱਤਰੋ ਉਧਰੋਂ 10 ਕਿਲੋਮੀਟਰ ਹੈ ਤੇ ਤਿੰਨ ਚਾਰ ਸ਼ਾਰਟ ਵੀਡੀਓ ਪਾ ਰਹੇ ਆ ਜਿਹੜੇ ਵੀ ਵੀਰ ਭਰਾ ਨੂੰ ਪਸੰਦ ਆਉਂਦੀਆਂ ਨੇ ਉਹ ਤਸੱਲੀ ਕਰਕੇ ਤੁਸੀਂ ਲਿਜਾ ਸਕਦੇ ਹੋ 135 ਇਹਦਾ ਰੇਟ ਹੈ ਤੀਜੇ ਸੂਏ ਇਹਨੇ ਸੁਣਾਇਆ ਅਦਕਾਰ ਠੀਕ ਹੈ ਵਜਨ ਚੰਗਾ ਤੇ ਥਣਾ ਦੀ ਪੂਰੀ ਮਿੱਤਰੋ ਸਾਫ ਹੈ ਬਾਈ ਦਾ ਨੰਬਰ ਮਿੱਤਰੋ ਸਕਰੀਨ ਤੇ ਚੱਲੂਗਾ ਸੋ ਧੰਨਵਾਦ